ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਦੁੱਲੇਵਾਲ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਦੁੱਲੇਵਾਲ ਪਿੰਡ ਦੋਸਤੋ ਮੱਲਾਂਵਾਲ ਪਿੰਡ ਦੇ ਲਾਗੇ ਤੇ ਨਾਲ ਹੀ ਪਿੰਡ ਫੱਤੇਵਾਲ ਲੱਗਦਾ ਤੇ ਨਾਲ ਹੀ ਮੱਲਾਂ ਵਾਲਾ ਵੀ ਤਕਰੀਬਨ ਥੋੜੀ ਦੂਰ ਤੇ ਹੈ। ਮੇਨ ਜਿਹੜੀ ਵਿਜ਼ਿਟ ਕਰਨੀ ਹੈ ਤੁਸੀਂ ਪਿੰਡ ਦੁੱਲੇਵਾਲ ਵੀਰ ਜੋਬਨਪ੍ਰੀਤ ਦੇ ਫਾਰਮ ਤੇ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਵਾਂਗੇ ਤੇ ਤਿੰਨੇ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ।
ਐਡਰੈਸ ਬੋਲ ਦੀਂ ਵੀਰ ਆਪਣਾ।
ਆਪਣਾ ਐਡਰੈਸ ਵੀਰੇ ਪਿੰਡ ਦੂਲੇ ਵਾਲਾ, ਮੱਲਾਂ ਵਾਲਾ ਖਾਸ ਜੀ।
ਹਾਂਜੀ। ਹਾਂਜੀ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਹਾਂਜੀ। ਤਹਿਸੀਲ ਜੀਰਾ।
ਹਾਂਜੀ।
ਠੀਕ ਹੈ, ਇੱਥੋਂ ਮੱਲਾਂ ਵਾਲਾ ਕਿੰਨਾ ਕੁ ਦੂਰ ਪੈਂਦਾ ਆਪਣਾ?
ਇੱਥੋਂ ਵੀਰੇ 3 ਕੁ ਕਿਲੋਮੀਟਰ, 3-4 ਕਿਲੋਮੀਟਰ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਲਾਗੇ ਫਤਿਹ ਵਾਲਾ ਪਿੰਡ ਵੀ ਲਾਗੇ।
ਹਾਂਜੀ, ਫੱਤੇ ਵਾਲਾ ਪਿੰਡ ਲਾਗੇ ਰਹਿ।
ਠੀਕ ਹੈ, ਮੇਨ ਆਪਾਂ ਦੂਲੇ ਵਾਲੇ ਪਿੰਡ ਵਿੱਚ ਕਰਦੇ ਹਾਂ।
ਹਾਂਜੀ ਹਾਂਜੀ, ਦੂਲੇ ਵਾਲਾ ਪਿੰਡ।
ਠੀਕ ਹੈ ਜੀ। ਆਪਣਾ ਵੀਰ ਫੋਨ ਨੰਬਰ ਤੇ ਨਾਮ ਦੱਸ ਦਿਓ।
ਨਾਮ ਵੀਰੇ ਜੋਬਨਪ੍ਰੀਤ ਸਿੰਘ।
ਹਾਂਜੀ।
ਫੋਨ ਨੰਬਰ 75288 31805।
ਠੀਕ ਹੈ ਜੀ।
ਹਾਂਜੀ।
ਇੱਕ ਹੀ ਨੰਬਰ ਹੈ?
ਹਾਂਜੀ, ਇੱਕ ਨੰਬਰ ਹੀ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਵਪਾਰ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਵਪਾਰ ਕਰਦੇ?
ਕਾਫੀ ਸਮਾਂ ਹੋ ਗਿਆ ਵੀਰੇ।
ਠੀਕ ਹੈ ਜੀ।
ਹਾਂਜੀ।
ਆਪਣੇ ਚੈਨਲ ਤੇ ਪਹਿਲੀ ਵੀਡੀਓ ਬਣਨ ਲੱਗੀ ਤੁਹਾਡੀ, ਹੈ ਨਾ?
ਹਾਂਜੀ, ਤੁਹਾਡੇ ਚੈਨਲ ਤੇ ਪਹਿਲੀ ਵੀਡੀਓ।
ਹਾਂਜੀ ਹਾਂਜੀ, ਵੈਸੇ ਤੇ ਹੋਰ ਚੈਨਲ ਤੇ ਬਣਦੀ ਰਹੀ ਵੀਡੀਓ ਤੁਹਾਡੀ, ਹੈ ਨਾ?
ਹਾਂਜੀ ਹਾਂਜੀ।
ਤੇ ਜਿਹੜੇ ਪਸ਼ੂ ਆਪਾਂ ਤਿੰਨ ਦਿਖਾਉਣੇ ਆ, ਗਾਵਾਂ ਤਿੰਨੇ ਸੂਈਆਂ ਸੂਈਆਂ ਹੀ ਆ।
ਹਾਂਜੀ, ਤਿੰਨੇ ਸੂਈਆਂ ਸਵਾਈਆਂ।
ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਆਪਾਂ ਵੀਰ ਇਸ ਗਾਂ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਜਿਹੜੀ ਗਾਂ ਸਾਹਮਣੇ ਸਕਰੀਨ ਤੇ ਕਿੰਨਵਾਂ ਸੂਆ ਸੂਈ?
ਇਹ ਵੀਰੇ ਦੂਜਾ ਸੂਆ ਸੂਈ ਆ ਵੈੜ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਸੂਈ ਨੂੰ ਵੀਰ ਹੋ ਗਿਆ 20 ਕੁ ਦਿਨ।
20 ਦਿਨ ਹੋ ਗਏ। ਕੀ ਦਿੱਤਾ ਬੱਚਾ ਨੇ?
ਹਾਂਜੀ। ਬੱਚਾ ਵੀਰੇ ਵੱਛਾ ਇਹਦੇ ਮਗਰ।
ਕਿਹੜਾ ਬੱਚਾ ਦਾ?
ਆ ਰਿਹਾ ਜੀ ਇੱਧਰ।
ਆਹ ਜਿਹੜਾ ਅਗਲੇ ਪਾਸੇ ਵਾਲਾ?
ਹਾਂਜੀ ਹਾਂਜੀ।
ਠੀਕ ਹੈ ਜੀ। ਬੱਚਾ ਦੋਸਤੋ ਆ ਇਹਦੇ ਮਗਰ ਬੱਚਾ ਜੀ। ਤੇ ਹੁਣ ਜਿਹੜਾ ਵੀਰ ਮੌਕੇ ਦਾ ਦੁੱਧ ਆ ਕਿੰਨਾ ਤਿਆਰ ਹੈ?
ਮੌਕੇ ਦਾ ਵੀਰੇ ਦੁੱਧ ਇਹਦੇ ਥੱਲੇ 14 ਕਿਲੋ ਹੋਊਗਾ, 13 ਕਿਲੋ ਦੀ ਗਰੰਟੀ ਆਪਣੀ।
13 ਕਿਲੋ ਦੀ ਗਰੰਟੀ ਹੋਊਗੀ।
ਹਾਂਜੀ।
ਠੀਕ ਹੈ ਜੀ। ਚਵਾਈ ਚੂਈ ਵਧੀਆ ਇੱਕ ਨੰਬਰ ਦੀ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਸੀਲ ਠੰਡੀ।
ਠੀਕ ਹੈ ਜੀ। ਲਿਆਓ ਵੀਰ ਜੀ, ਤੋਰ ਕੇ ਦਿਖਾਈਏ। ਲਓ ਦੋਸਤੋ, ਦੂਜਾ ਸੂਆ ਇਹ ਗਾਂ ਸੂਈ ਜੇ ਤੇ ਬੱਚਾ ਇਹਨੇ ਵੱਛੇ ਨੂੰ ਜਨਮ ਦਿੱਤਾ। ਦੁੱਧ ਦੋਸਤੋ 14 ਲੀਟਰ ਦੀ ਆਪਣਾ ਵੀਰ ਕਹਿੰਦਾ ਵੀ ਹੁਣ ਜਿਹੜਾ ਮੌਕੇ ਦਾ ਤਿਆਰ ਆ, ਬਾਕੀ 13 ਲੀਟਰ ਦੀ ਵੀਰ ਗਰੰਟੀ ਵੀ ਕਹਿੰਦਾ ਹੋਊਗੀ। ਚਵਾਈ ਚੂਈ ਇੱਕ ਨੰਬਰ ਦੀ ਹੈ, ਵੀਰ ਨੇ ਤੁਹਾਨੂੰ ਦੱਸ ਹੀ ਦਿੱਤੀ ਹੈ। ਕੱਦ ਕਾਠ ਗਾਂ ਦਾ, ਬਰੀਡ ਵਾਈਜ਼ ਸਾਰੀ ਚੈੱਕ ਕਰ ਲਓ ਤੁਸੀਂ ਵੀਡੀਓ ਦੇ ਵਿੱਚ।
ਵੀਡੀਓ ਬਣਾਉਣ ਦਾ ਟਾਈਮ ਦੋਸਤੋ ਕੋਈ ਦੁਪਹਿਰ ਦਾ 2 ਵਜੇ ਦਾ ਹੋਊਗਾ।
ਚਵਾਈ ਚ ਸਮਾਂ ਪਿਆ, ਓਨੇ ਚਿਰ ਨਵਾਨੇ ਹੁਣ ਦੁੱਧ ਪੂਰਾ।
ਹਾਂਜੀ ਹਾਂਜੀ, 4 ਘੰਟੇ ਤਕਰੀਬਨ ਅਜੇ ਦੋਸਤੋ ਘੱਟੋ ਘੱਟ ਸਮਾਂ ਪਿਆ, ਕਿਉਂਕਿ ਜਿਹੜੀ ਚੁਆਈ ਹੈ ਹੁਣ ਮੌਸਮ ਥੋੜਾ ਜਿਹਾ ਦਿਨ ਵੀ ਟਾਈਮ ਗਰਮੀ ਦੀ ਹੈ, ਬਾਕੀ ਚੁਆਈ 6 ਵਜੇ ਹੁੰਦੀ ਹੁਣ। ਇਹ ਵੀ ਥਣਾ ਥਣਾ ਹੱਥ ਲਾਉਣ ਦਿੰਦੀ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਆਪਾਂ ਕੱਢ ਕੇ ਖਾਵਾਂਗੇ ਧਾਰਾਂ ਮਾਰ ਕੇ।
ਠੀਕ ਹੈ ਜੀ।
ਹਾਂਜੀ।
ਤਕਰੀਬਨ ਦੋਸਤੋ ਸੂਏ ਸਵਾਏ ਪਸ਼ੂ ਨੂੰ ਮੇਰੇ ਵੀਰ ਆਪਣੀ ਤਸੱਲੀ ਕਰ ਲਿਆ ਕਰੋ, ਇੱਕ ਟਾਈਮ ਦੋ ਟਾਈਮ ਚੋ ਕੇ। ਜੇ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਚਵਾ ਸਕਦਾ।
ਹਾਂਜੀ ਹਾਂਜੀ, ਜਿਹੜਾ ਵੀਰ ਮੰਨ ਕੇ ਚੱਲੋ ਚਵਾਈ ਕਰਕੇ ਪਸ਼ੂ ਦੀ ਲੈ ਜਾਣਾ ਨਾ, ਉਹਦੇ ਲਾਮੇ ਵਾਲੀ ਗੱਲ ਨਹੀਂ ਬਾਈ ਕੋਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਬਾਕੀ ਦੋਸਤੋ ਜਿਹੜੀ ਮਿਲਕ ਵੈਨ ਹੈ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ, ਨਾੜਾ ਹਵਾਨੇ ਤੇ ਬਹੁਤ ਬਰੀਕ ਬਰੀਕ, ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਂਗਣੀ ਨਾਲ। ਚਵਾਈ ਵੀ ਹੱਥ ਨਾਲ ਕਰਦੇ ਕਿ ਮਸ਼ੀਨ ਨਾਲ?
ਹੱਥ ਨਹੀਂ ਵੀਰੇ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਮੁੱਲ ਕਰਨਾ?
ਇਹਦਾ ਮੁੱਲ ਵੀਰ ਜਿੰਨਾ ਮਰਜ਼ੀ ਕੀਤੀ ਜਾਈਏ, 60 ਕਰ ਲਈਏ, 70 ਕਰ ਲਈਏ, 75 ਕਰ ਲਈਏ, 50,000 ਰੁਪਏ ਦੇ ਵਿੱਚ ਛੋਟ ਛੱਪਾ ਕਰ ਦਾਂਗੇ।
ਹਾਂਜੀ ਹਾਂਜੀ। ਕਿੰਨਾ ਕੁ ਛੋਟ ਛੱਪਾ ਜਿਹੜਾ ਹੋ ਸਕਦਾ?
ਕੋਈ ਨਹੀਂ, ਥੋੜਾ ਬੜਾ ਕਰ ਦਾਂਗੇ, ਦੱਸ ਦਿਓ ਤੁਸੀਂ।
ਫਿਰ ਵੀ ਆਪਾਂ ਜੋ ਵੀ ਕਰਨਾ ਵੀਡੀਓ ਦੇ ਵਿੱਚ ਹੀ ਕਰ ਦਈਏ, ਕਿਉਂਕਿ ਮੁੜ ਕੇ ਕਈ ਵੀਰ ਤੇ ਦੁਬਾਰਾ ਦੁਬਾਰਾ ਫੋਨ ਕਰ ਕਰਕੇ ਪੁੱਛਦੇ ਹੁੰਦੇ ਕਿ ਇੰਨਾ ਮਾਨਤਨ ਹੋਊਗਾ।
2000 ਰੁਪਏ ਛੋਟ ਕਰ ਦਿੰਦੇ ਹਾਂ।
48,000 ਰੁਪਈਆ ਹੋ ਗਿਆ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ 50,000 ਰੁਪਈਆ ਇਸ ਗਾਂ ਦੀ ਡਿਮਾਂਡ ਰੱਖੀ ਗਈ ਹੈ ਤੇ 48,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਮੌਕੇ ਤੇ ਮਾਨਤਾਨ ਛੋਟ ਛੱਪਾ ਤੁਹਾਡਾ ਆਇਆ ਕਹਿੰਦਾ ਜ਼ਰੂਰ ਹੋਊਗਾ। ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਮੇਰੇ ਵੀ ਜ਼ਰੂਰ ਕਰਿਆ ਕਰੋ। ਇਹਦੇ ਨਾਲ ਜਿਹੜੀ ਵੱਡੀ ਗਾਂ ਵੀਰ 2 ਨੰਬਰ ਦੀ ਡਿਟੇਲ ਦੱਸੀਏ।
ਇਹਨੂੰ ਵੀਰੇ ਸੂਈ ਨੂੰ ਹੋ ਗਏ ਆ ਦਿਨ ਅੱਜ 10 ਦਿਨ ਤੋਂ ਉੱਪਰ ਹੋ ਗਏ, 15 ਦਿਨਾਂ ਦਾ ਘੱਟ ਆ, 10-12 ਦਿਨ ਦਾ ਸਮਾਂ ਹੋ ਗਿਆ।
ਸੂਆ ਕਿੰਨਾ ਸੀ?
ਸੂਆ ਵੀਰੇ ਦੂਜਾ ਆਂਦੇ ਘਰ ਵਾਲੇ ਆਪਾਂ ਲਈ।
ਅੱਛਾ ਜੀ, ਠੀਕ।
ਹਾਂਜੀ, ਕੋਈ ਦੂਸਰਾ ਵਾਲੇ ਤੀਸਰਾ ਵਾਲੇ ਵੀਰ ਭਰਾ ਦੀ ਸਮਝ ਲਾਉਣ।
ਹਾਂਜੀ ਹਾਂਜੀ।
ਹਾਂਜੀ, ਇਹਨੇ ਵੀਰੇ ਬੱਚਾ, ਇਹਦਾ ਬੱਚਾ ਪਹਿਲੇ ਨੰਬਰ ਵਾਲਾ ਇਹਦਾ ਜੀ।
ਤੇ ਇਹਨੇ ਕੀ ਦਿੱਤਾ ਬੱਚਾ? ਆਹ ਜਿਹੜਾ ਬੱਚਾ ਦਾ?
ਹਾਂਜੀ
ਠੀਕ ਹੈ। ਲਓ ਦੋਸਤੋ ਬੱਚੇ ਦੋਵੇਂ ਸੇਮ ਹੀ ਕਲਰ ਦੇ ਆ ਤਕਰੀਬਨ।
ਹਾਂਜੀ ਹਾਂਜੀ,
ਤੇ ਇਹਦੇ ਥੱਲੇ ਵੀ ਦੁੱਧ ਕਿੰਨਾ ਤਿਆਰ ਹੋਣਾ?
ਇਹਦੇ ਥੱਲੇ ਵੀਰੇ ਦੁੱਧ ਹੋਵੇਗਾ 14 ਕਿਲੋ, 14 ਹੋ ਜੇ 15 ਹੋ ਜੇ।
14 ਕਿਲੋ ਪੱਕਾ।
ਹਾਂਜੀ, ਗਰੰਟੀ ਆਏ।
ਠੀਕ ਹੈ ਜੀ। ਚਵਾਈ ਚੁਵੀ ਵਧੀਆ ਇੱਕ ਨੰਬਰ ਦੀ।
ਬਹੁਤ ਜ਼ਿਆਦਾ ਵਧੀਆ ਵੀਰੇ।
ਲਓ ਜੀ,
ਆਪਾਂ ਦੋਵਾਂ ਗਾਂ ਦੀਆਂ ਧਾਰਾਂ ਮਾਰ ਕੇ ਖਾਵਾਂਗੇ।
ਠੀਕ ਹੈ ਜੀ। ਲਓ ਦੋਸਤੋ ਬਾਕੀ ਸੀਲਸ ਲੱਗ ਗਿਆ, ਕਿਉਂਕਿ ਕਈ ਵਾਰ ਪਸ਼ੂ ਵੈਸੇ ਓਪਰਾਪਨ ਕਰ ਜਾਂਦਾ।
ਹਾਂਜੀ, ਉਪਰਾ ਉਪਰਾ ਕਰ ਜਾਂਦੀਆਂ, ਇੱਥੇ ਆਉਂਦਾ ਆ ਵੇਖ ਲਓ,
ਹਾਂਜੀ ਹਾਂਜੀ,
ਮੋਗੇ ਵਾਂਗੂ ਵੇਖੋ ਆਉਂਦੀਆਂ,
ਠੀਕ ਹੈ ਜੀ।
ਉਹ ਜਿਹਾ ਕੋਈ ਚੱਕਰ ਨਹੀਂ।
ਕੱਢੀਏ ਵੀ ਬਾਹਰ ਨੂੰ। ਲਓ ਦੋਸਤੋ ਸੂਆ ਕੋਈ ਦੂਜਾ ਮੰਨ ਲੇ ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਸੂਈ ਨੂੰ 15 ਦਿਨ ਦਾ।
ਧਾਰਾਂ ਧੂਰਾਂ ਦੋਸਤੋ ਤੁਹਾਨੂੰ ਮਾਰ ਕੇ ਦਿਖਾਤੀ, ਬਿਲਕੁਲ ਪੂਰੀ ਸੀਲ ਸਲੱਗ ਹੈ ਜੀ।
ਕੋਈ ਚੱਕਰ ਨਹੀਂ ਵੀਰੇ ਕਿਸੇ ਤਰ੍ਹਾਂ ਦਾ।
ਲਓ ਜੀ, ਕਰੋ ਚੈੱਕ, ਲੈ ਜਾ ਵੀਰ।
ਆ ਇੱਥੇ ਮਾਰ ਲਓ, ਇੱਥੇ ਵੀ ਬਹਿ ਕੇ ਧਾਰਾਂ ਮਾਰ ਲਓ, ਏਡੀ ਵੀ ਇਹ ਪਸਮਾ ਚ ਆਉਂਦੀ ਜਾਂਦੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨੀ ਵੀਰ, ਜ਼ਿਆਦਾ ਨਾ ਨੂੰ ਤੂੰ ਧਾਰਾਂ। ਚਵਾਈ ਚ ਵੀ ਵੀਰ ਵਧੀਆ ਇੱਕ ਨੰਬਰ।
ਹਾਂਜੀ ਹਾਂਜੀ, ਵਧੀਆ ਵਧੀਆ ਵੀਰੇ।
ਕੋਈ ਥਣਾ ਦੀ ਬਾਤ ਘੱਟ, ਕੋਈ ਭੂਰ ਛੱਟਾ ਚੱਪਿਆ ਹੋਵੇ।
ਨਾ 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 ਵੀਰੇ, ਕਿਸੇ ਤਰ੍ਹਾਂ ਦਾ ਨੁਕਸ ਨਹੀਂ।
ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਵੀਰ ਦਾ?
ਮੁੱਲ ਵੀਰੇ ਇਹਦਾ ਜਿੰਨਾ ਮਰਜ਼ੀ ਕੀਤੀ ਜਾਈਏ, 55,000 ਦੀ ਦੇ ਦਾਂਗੇ।
ਕਿੰਨਾ ਕੁ ਮਾਨਤਾਨ ਹੋ ਸਕਦਾ?
2000 ਰੁਪਇਆ 55,000 ਚ ਛੱਡ ਦਾਂਗੇ।
53,000 ਹੋ ਗਿਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਡਿਮਾਂਡ 55,000 ਰੁਪਇਆ ਰੱਖੀ ਗਈ ਹੈ। 53,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕਿ ਆਏ ਗਏ ਵੀਰ ਭੈਣ ਭਰਾ ਦਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਇਸ ਤੋਂ ਅੱਗੇ ਗਾਂ ਦੋਸਤੋ ਇੱਕ ਵਧੀਆ ਹੋਰ ਵੀਰ ਦੇ ਕੋਲ। ਇਹਨੂੰ ਵੀਰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਵੀਰੇ ਇਹਨੂੰ ਸੂਈ ਨੂੰ ਆਪਾਂ ਬੱਚੇ ਤੋਂ ਬਗੈਰ ਲਿਆਂਦੀ, ਕੋਈ 3 ਮਹੀਨੇ ਮੰਨ ਲਾ ਲੇ, ਕੋਈ 4 ਮਹੀਨੇ ਲਾ ਲੇ।
ਅੱਛਾ ਜੀ।
ਹਾਂਜੀ, ਐਵੇਂ ਆਪਾਂ ਵੀ ਜਿਹੜੀ ਚੀਜ਼ ਦਾ ਪਤਾ ਉਹ ਚੀਜ਼ ਦਾ ਪਤਾ, ਜਿਹੜੀ ਦਾ ਨਹੀਂ ਪਤਾ ਆਪਾਂ ਝੂਠ ਨਾ ਅੱਜ ਤੱਕ ਬੋਲਿਆ, ਨਾ ਆਪਾਂ ਕੋਈ ਗੱਲ ਕਰਨੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਜਿਹੜੀ ਗੱਲ ਕਰਾਂਗੇ ਉਹ ਗੱਲ ਹੋਊਗੀ।
ਠੀਕ ਹੈ। ਤੇ ਹੁਣ ਵੀਰ ਮਤਲਬ ਦੁੱਧ ਕਿੰਨਾ ਤਿਆਰ ਹੈ?
8 ਕਿਲੋ ਵੀਰੇ ਦੁੱਧ ਪੱਕਾ ਹੋਊਗਾ।
ਗਾਂ AI ਹੋਈ ਇਹਦੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ?
1.5 ਮਹੀਨੇ ਤੋਂ ਉੱਤੇ ਵੀਰ ਦਿਨ ਹੋ ਗਏ ਆ।
ਅੱਛਾ ਜੀ, ਪਰ ਅਜੇ ਕਨਫਰਮ ਨਹੀਂ।
ਹਾਂਜੀ, ਤੇ ਆਪਾਂ ਚੈੱਕ ਪਾਸ ਕਨਫਰਮ ਕਰਾਈ ਸੀ ਕੱਲ ਪਰਸੋਂ, ਡਾਕਟਰ ਨੇ ਕਿਹਾ ਵੀ ਹਫਤੇ ਤੱਕ ਦੱਸਾਂਗੇ, ਕਨਫਰਮ ਕਰਾਂਗੇ।
ਅੱਛਾ ਜੀ, ਕਨਫਰਮ ਆ ਨਾ?
ਹਾਂਜੀ।
ਠੀਕ ਹੈ ਜੀ। ਅਜੇ ਵੈਸੇ ਕੋਈ ਕਨਫਰਮ ਨਹੀਂ।
ਹਾਂਜੀ, ਅਜੇ ਕੋਈ ਕਨਫਰਮ ਨਹੀਂ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਨੂੰ ਕਿੰਨਾ ਦੱਸਿਆ?
8 ਲੀਟਰ ਵੀਰੇ।
8 ਲੀਟਰ ਪੱਕਾ।
ਹਾਂਜੀ।
ਖੋਲੀ ਵੀਰ ਜੀ, ਕੱਢੀਏ ਬਾਹਰ। ਸੂਆ ਕਿੰਨਾ ਸੂਈ? ਤੀਜਾ ਸੂਆ?
ਹਾਂਜੀ, ਦੂਜਾ ਉਹਨਾਂ ਦੱਸਿਆ, ਤੀਜਾ ਲਾ ਲਓ। ਤੇ ਇੱਕ ਥਾਂ ਦੇ ਵਿੱਚ ਬਹਿਣੀ ਤੋਂ ਆ ਇਧਰਲੇ ਥਾਂ 'ਚ ਨਾ ਧਾਰਾਂ ਥੋੜ੍ਹੀਆਂ ਘੱਟ ਨੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਹਾਂਜੀ।
ਅੱਛਾ ਦੋਸਤੋ, ਉਲਟ ਬਹਿਣੀ ਵਾਲੇ ਪਾਸੇ ਥਣ ਦੇ ਵਿੱਚ ਵੀਰ ਕਹਿੰਦਾ ਵੀ ਬੈਕ ਸਾਈਡ ਵਾਲੇ ਥਣ ਦੇ ਵਿੱਚ ਧਾਰਾਂ ਘੱਟ ਆ।
ਹਾਂਜੀ, ਅੱਧਾ ਥਾਂ ਹੋਊਗਾ ਉਹ।
ਅੱਛਾ ਜੀ। ਤੇ ਵੀਰ ਮਤਲਬ ਹੁਣ ਹੀ ਧਾਰਾਂ ਘੱਟ ਹੋਈਆਂ ਕਿ ਜਾਂ ਸ਼ੁਰੂ ਤੋਂ ਹੀ ਇਦਾਂ ਘੱਟ ਹੋਈਆਂ?
ਹਾਂਜੀ। ਨਹੀਂ ਨਹੀਂ, ਹੋਣੀ ਹੋਈ ਆ ਵੀਰੇ, ਬਾਕੀ ਉਹੋ ਜਿਹਾ ਕੋਈ ਚੱਕਰ ਨਹੀਂ, ਜਿਵੇਂ ਆਪਾਂ ਲਾ ਲਈਏ ਵੀ ਨਾੜ ਹੋਊਗੀ ਬਹਾਨੇ 'ਚ ਜਾਂ ਕੋਈ ਸਲਾਈ ਵੱਜੀ ਜਾਂ ਇਹੋ ਜਿਹੀ ਕੋਈ ਗੱਲ ਨਹੀਂ, ਬਿਲਕੁਲ ਸਾਫ਼ ਥਾਣੇ, ਪਰ ਵੈਸੇ ਘਟ ਗਿਆ ਵਾ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ।
ਬਾਕੀ ਤਿੰਨਾਂ ਥਣਾਂ ਦੇ ਧਾਰਾਂ ਬਰਾਬਰ ਆਉਂਦੀਆਂ?
ਬਰਾਬਰ ਜੀ, ਬਰਾਬਰ।
ਠੀਕ ਹੈ ਜੀ। ਚਵਾਈ ਚੁਈ ਦੋਵੇਂ ਨੰਬਰ ਦੋਵੇਂ ਨਾਲ ਕਰਦੇ?
ਹਾਂਜੀ, ਦੋਵੇਂ ਟਾਈਮ ਵੀਰੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਬਾਕੀ ਇਹ ਵੀ ਪੂਰੀ ਸੀਲ ਸਲਾ ਕੇ ਤੁਸੀਂ ਚੈੱਕ ਕਰ ਸਕਦੇ ਹੋ।
ਆਵੇ ਦੂਜੇ ਥਣਾਂ 'ਚ ਵਧੀਆ ਧਾਰਾ, ਸਾਰਿਆਂ ਦੇ ਐਂ ਮੋਟੀ ਧਾਰ ਦੂਜੇ ਥਣਾਂ ਤੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ। ਆਹ ਪਰਲੇ ਥਾਂ 'ਚ ਵੀ ਆ ਇੱਕ।
ਹਾਂ, ਉਹ 'ਚ ਥੋੜਾ ਦੁੱਧ ਵੀ ਫਰਕ ਹੈ ਦੁੱਧ ਦਾ ਹਨਾ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਗੱਲ ਤੁਹਾਨੂੰ ਵੀਰ ਨੇ ਜਿਹੜੀ ਸਾਰੀ ਦੱਸਤੀ ਆ ਵੀ ਉਲਟ ਬਹਿਣੀ ਵਾਲੇ ਪਾਸੇ ਦਾ ਬੈਕ ਸਾਈਡ ਵਾਲਾ ਜਿਹੜਾ ਥਣ ਹੈ ਉਹਦੇ ਵਿੱਚ ਧਾਰਾਂ ਘੱਟ ਹੁੰਦੀਆਂ ਵਾ।
ਬਾਕੀ ਦੋਸਤੋ 1.5 ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਕਨਫਰਮ ਨਹੀਂ ਗਿਆ ਜੇ, ਵੈਸੇ 2-4 ਦਿਨ ਤੱਕ, ਹਫ਼ਤੇ ਤੱਕ ਕਨਫਰਮ ਹੋ ਜੂਗੀ। ਤੇ ਇਹਦਾ ਵੀਰ ਮੁੱਲ ਕੀ ਕਰਨਾ?
ਮੁੱਲ ਵੀਰੇ ਇਹਦਾ ਜਿੰਨਾ ਮਰਜ਼ੀ ਕੀਤੀ ਜਾਈਏ,
ਹਾਂਜੀ,
30,000 ਮੁੱਲ, 28,000 ਦੇ ਦਾਂਗੇ।
28,000 ਦੇ।
ਹਾਂਜੀ, ਛੋਟ ਛੱਪਾ ਕਰਦਾ ਕੋਈ ਗੱਲ ਨੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 30,000 ਰੁਪਇਆ ਵੀਰ ਨੇ ਡਿਮਾਂਡ ਰੱਖੀ ਹੈ ਇਸ ਗਾਂ ਦੀ ਤੇ 28,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਕੋਈ ਜਿਹੜਾ ਕੋਈ ਵੀਰ ਭਰਾ ਖਰੀਦਣਾ ਕੋਈ ਉਹਦਾ ਮੌਕੇ ਤੇ ਆਏਗਾ ਤਾਂ ਮਾਣ ਤਾਣ ਜ਼ਰੂਰ ਹੋਊਗਾ। ਪਸ਼ੂ ਦੋਸਤੋ ਤਿੰਨ ਦਿਖਾਏ ਆ ਵੀਰ, ਵੱਛੀ ਵੀ ਦਿਖਾਉਣੀ ਨਾ?
ਹਾਂਜੀ।
ਅੱਛਾ, ਇਹਦੀ ਕੀ ਡਿਟੇਲ ਹੈ, ਕਿੰਨੇ ਟਾਈਮ ਦੀ ਹੋ ਗਈ?
ਇਹ ਵੀਰੇ ਕੋਈ 4 ਕੁ ਮਹੀਨਿਆਂ ਦੀ, ਸਾਢੇ ਚੌਂ ਕੁ ਮਹੀਨਿਆਂ ਦੇ ਅੰਦਰ ਬਾਹਰ ਵੱਛੀ ਹੈਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਇਹਨੂੰ ਵੀ ਮਾੜੀ ਤੋਰ ਕੇ ਦਿਖਾ ਦਈਏ।
ਮਹਾਰਾਂ ਦੀ ਐਵੇਂ ਵਿਖਾ ਦੋ।
ਭੱਜਦੀ ਆ ਤਾਂ।
ਹਾਂਜੀ, ਤੁਹਾਨੂੰ ਪਤਾ ਹੀ ਹੈ।
ਠੀਕ ਹੈ ਦੋਸਤੋ, 4 ਮਹੀਨੇ ਦੀ ਵੱਛੀ ਦੀ ਉਮਰ ਆ।
ਹਾਂਜੀ।
ਇਹ ਵੱਛੀ ਦੋਸਤੋ ਵੀਰ ਨੇ ਸੇਲ ਕਰਨੀ ਹੈ, ਜਿਹੜੇ ਵੀਰ ਨੂੰ ਪਸੰਦ ਆਊਗੀ ਮੇਰਾ ਵੀਰ ਫੋਨ ਤੇ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ।
ਥੋੜਾ ਬੋਡੀ weight ਘੱਟ ਆ, ਵੇਖੋ ਵੈਸੇ ਤਾਂ ਵੇਖੋ ਹੀਟ ਕੱਢੀ ਖੜੀ ਆ, ਵੇਖੋ ਵੱਛੀ।
ਹਾਂਜੀ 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 ਹਾਂਜੀ, ਆ 4 ਮਹੀਨੇ ਦੀ ਹੈ ਨਾ।
ਹੋਣੀ ਹੋਣੀ ਹੀਟ ਕੱਢੀ ਖੜੀ ਆ। ਹਾਂਜੀ, ਹਾਂ ਵੀ ਵੈਸੇ ਸਾਂਭ ਥੋੜੀ ਘੱਟ ਹੋਈ ਆ, ਜੇ ਸਾਂਭੀ ਹੁੰਦੀ ਰਹੀ ਨਾ ਤੇ ਉਹਨੂੰ ਬੋਡੀ weight ਜੇ ਪੂਰਾ ਹੁੰਦਾ ਤੇ ਆਪਾਂ ਟੀਕਾ ਕਰਾ ਵੀ ਦੇ ਸਕਦੇ ਹਾਂ ਥੋੜੇ ਟਾਈਮ ਤੱਕ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਉਹ ਕੱਦ ਨਿੱਕਾ ਨਾ ਜੀ।
ਹਾਂਜੀ।
ਬਾਕੀ ਦੋਸਤੋ ਬਰੀਡ ਆ, ਤੁਸੀਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ।
ਇਹ ਵੀਰੇ 4 ਤੋਂ 5 ਮਹੀਨੇ ਦੇ ਅੰਦਰ ਬਾਹਰ ਹੋਊਗੀ, ਪੂਰਾ ਕਨਫਰਮ ਨਹੀਂ ਗਾ ਟਾਈਮ ਹੈਗਾ, ਆਪਾਂ ਨੂੰ ਐਵੇਂ ਆਖੀ ਜਾਈਏ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਇਹਦਾ ਵੀਰ ਮੁੱਲ ਕੀ ਕਰਨਾ?
ਇਹਦਾ ਵੀਰੇ ਮੁੱਲ 10,000 ਰੁਪਈਆ ਕਰ ਦਾਂਗੇ ਮਾਨਤਾਨ ਥੋੜਾ ਬਹੁਤਾ ਇਹਦੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
10,000 ਰੁਪਇਆ ਮਤਲਬ ਡਿਮਾਂਡ ਰੱਖੀ ਹੈ ਤੇ ਉਹ ਚੋਂ ਮਾਨਤਾਨ ਹੋ ਜਾਊਗਾ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲਓ ਦੋਸਤੋ, 10,000 ਰੁਪਇਆ ਵੀਰ ਨੇ ਜਿਹੜੀ ਡਿਮਾਂਡ ਇਹਦੀ ਰੱਖੀ ਹੈ।
ਆਪਾਂ ਇਹਦੀਆਂ ਵੀ ਧਾਰਾਂ ਮਾਰ ਕੇ ਵਿਖਾਉਣੀਆਂ, ਠੀਕ ਹੈ, ਇੱਕ ਵਾਰੀ ਨਾ ਕਰਦੇ ਆ ਮਾੜਾ ਜਿਹਾ ਵੀਡੀਓ ਆਪਾਂ।
ਹਾਂਜੀ ਹਾਂਜੀ ਹਾਂਜੀ। ਲਓ ਦੋਸਤੋ, ਧਾਰਾਂ ਤੁਹਾਨੂੰ ਮਾਰ ਕੇ ਦੀਆਂ ਗਾਂ ਦੀਆਂ ਜਿਹੜੀਆਂ ਦਿਖਾ ਦਿੰਦੇ ਆ। ਜਿਹੜੀ ਪਹਿਲੇ ਨੰਬਰ ਤੇ ਗਾਂ ਆਪਾਂ ਤੁਹਾਨੂੰ ਦਿਖਾਈ ਆ, ਲਓ ਜੀ। ਠੀਕ ਹੈ ਜੀ,
ਥੋੜਾ ਡਰਦੀ ਤੁਹਾਡੇ ਤੋਂ, ਨਹੀਂ ਤਾਂ ਭਲਾ ਵੰਗਾ ਬਣਾ ਪਾਈ ਹੋਵੇਂ, ਅਸੀਂ ਚਵਾਈ ਕਰ ਲਈ ਦੀ, ਕੋਈ ਚੱਕਰ ਨਹੀਂ, ਪਰ ਵੀਡੀਓ ਕਰਕੇ ਪਤਾ ਨਹੀਂ ਕੀ ਗੱਲ ਹੈ ਡਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਚਾਰੇ ਥਣਾਂ ਦੇ ਵਧੀਆ ਧਾਰਾਂ ਆਉਂਦੀਆਂ ਜੀ। ਬਾਕੀ ਫਿਰ ਵੀ ਮੇਰੇ ਵੀਰ ਇੱਕ ਟਾਈਮ ਦੋ ਟਾਈਮ ਸੂਏ ਸੋਏ ਪਸ਼ੂ ਨੂੰ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ।
ਹਾਂਜੀ।
ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਹੈ ਵੀਰ ਦਾ ਦੌਲੇਵਾਲ, ਤਹਿਸੀਲ ਜੀਰਾ, ਜ਼ਿਲ੍ਹਾ ਆਪਣਾ ਫਿਰੋਜ਼ਪੁਰ। ਤੇ ਵੀਰ ਆਪਣਾ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਈਏ।
75288 31805।
ਠੀਕ ਹੈ ਜੀ। ਮੱਲਾਂ ਵਾਲਾ ਦੋਸਤੋ ਲਾਗੇ ਸ਼ਹਿਰ ਪੈਂਦਾ ਬਿਲਕੁਲ, ਮੱਲਾਂ ਵਾਲੇ ਤੋਂ ਕੋਈ 2-3 ਕਿਲੋਮੀਟਰ ਦੀ ਵੀਰ ਦੀ ਦੂਰੀ ਹੋਊਗੀ ਇਸ ਫਾਰਮ ਦੀ।
ਹਾਂਜੀ ਮੇਰਾ ਭਰਾ। ਹਾਂਜੀ ਹਾਂਜੀ।
ਤੇ ਬਾਕੀ ਨੰਬਰ ਜਿਹੜਾ ਵੀਰ ਦਾ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ ਵੀਰ ਨਾਲ ਫੋਨ ਤੇ ਤੁਸੀਂ ਗੱਲਬਾਤ ਕਰਕੇ ਤੇ ਆਪਣਾ ਕੰਟੈਕਟ ਕਰ ਸਕਦੇ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।